ਵਾਲ ਝੜਨ ਦੀ ਪ੍ਰੋਬਲਮ ਤੋਂ ਹੋ ਪਰੇਸ਼ਾਨ? ਤਾਂ ਲੈ ਆਓ NV Grow Up Plus hair oil, ਜਿਸ ਦੇ ਲਗਾਤਾਰ ਇਸਤੇਮਾਲ ਨਾਲ ਤੁਹਾਨੂੰ ਮਿਲਣਗੇ ਲੰਬੇ ਅਤੇ ਮਜ਼ਬੂਤ ਵਾਲ। ਹਰ ਮੈਡੀਕਲ ਅਤੇ ਜਨਰਲ ਸਟੋਰ ਤੇ ਉਪਲਬਧ।
NAAZ PUNJABI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਸ਼੍ਰੀ ਰੰਗ ਜੀ ਮੰਦਰ ਨਿਊ ਸ਼ਿਵਾਜੀ ਨਗਰ ਵਿਖੇ 29ਵਾਂ ਸਾਲਾਨਾ ਚਾਰ ਰੋਜ਼ਾ ਉਤਸਵ ਪੰਡਤ ਨਰਿੰਦਰ ਸ਼ਰਮਾ ਅਤੇ ਪੰਡਤ ਰਾਜ ਪੁਰੋਹਿਤ ਨਿਤਿਨ ਆਚਾਰੀਆ ਦੀ ਪ੍ਰਧਾਨਗੀ ਹੇਠ ਜੈ ਗੁਰੂ ਜੀ ਦੇ ਹਵਨ ਯੱਗ ਅਤੇ ਸ਼ੁਕਰਾਨਾ ਸਮਾਗਮ ਨਾਲ ਸਮਾਪਤ ਹੋ ਗਿਆ। ਮੂਰਤੀਆਂ ਦੀ ਪੂਜਾ ਵਿਸ਼ਵ ਪ੍ਰਸਿੱਧ ਪੰਡਿਤ ਵਿਜੇ ਸ਼ਰਮਾ ਭਾਰਦਵਾਜ ਅਤੇ ਪੰਡਿਤ ਸੰਜੀਵ ਸ਼ਰਮਾ ਵੱਲੋਂ ਯੋਗ ਰਸਮਾਂ ਨਾਲ ਕੀਤੀ ਗਈ। ਇਸ ਮੌਕੇ ਸ਼੍ਰੀ ਰਿੱਧੀ ਸਿੱਧੀ ਵਿਨਾਇਕ ਤੋਂ ਜਾਨੀ ਮਹਿੰਦਰੂ, ਹਿਤੇਸ਼ ਜੰਗੀ, ਸਮਾਜ ਸੇਵੀ ਸਤੀਸ਼ ਗਰਗ, ਰਾਮ ਦਰਬਾਰ ਸੈਕਟਰ 39 ਦੇ ਚੇਅਰਮੈਨ ਰਾਜ ਕਪੂਰ, ਜਗਨ ਮੰਗਾ, ਰਜੇਸ਼ ਮਲਹੋਤਰਾ, ਅਨੂ ਮਲਹੋਤਰਾ, ਨਿਧੀ ਮਲਹੋਤਰਾ, ਬਿੱਟੂ ਕਰਿਆਨੇ ਵਾਲਾ ਆਦਿ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਇਸ ਮੌਕੇ ਸ਼੍ਰੀ ਮੁਕਤੇਸ਼ਵਰ ਧਾਮ ਸੇਵਾ ਸੁਸਾਇਟੀ ਦੇ ਚੇਅਰਮੈਨ ਨੀਲਕਮਲ ਸ਼ਰਮਾ ਦਾ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਗਿਆ। ਆਏ ਹੋਏ ਸਾਰੇ ਮੁੱਖ ਮਹਿਮਾਨਾਂ ਨੂੰ ਮੰਦਰ ਕਮੇਟੀ ਵੱਲੋਂ ਵੀ ਸਨਮਾਨਿਤ ਕੀਤਾ ਗਿਆ।